ਅਸੀਂ ਸਰਕਾਰ ਦਾ ਵਿਰੋਧ ਕਿਉਂ ਕੀਤਾ? ਕਿਉਂਕਿ ਸਭ ਤੋਂ ਪਹਿਲਾਂ ਸਰਕਾਰ ਨੂੰ ਦਿੱਲੀ ਦੇ ਸਪੈਸ਼ਲ ਸੈੱਲ ਵੱਲੋਂ ਸੂਚਨਾ ਦਿੱਤੀ ਗਈ ਸੀ ਵੀ ਸ਼ੁਭਦੀਪ ਨੂੰ ਔਰ ਇੱਕ ਵਿਅਕਤੀ ਲੀਡਰ ਹੈ ਕੋਈ, ਦੋ ਬੰਦਿਆਂ ਨੂੰ ਬਹੁਤ ਜ਼ਿਆਦਾ ਖਤਰਾ ਹੈ। ਸਪੈਸ਼ਲ ਲੈਟਰ ਵੀ ਕੱਢਿਆ ਗਿਆ ਔਰ ਟ੍ਰਿਬਿਊਨ ਦੇ ਪਹਿਲੇ ਪੇਜ ਤੇ ਵੀ ਛਾਪੀ ਗਈ ਖਬਰ ਇਹ, ਕਿਉਂਕਿ ਸ਼ੁਭਦੀਪ ਨੂੰ ਮਾਰਨ ਆਇਆ ਸ਼ਾਹਰੁਖ ਨਾਂ ਦਾ ਬੰਦਾ ਦਿੱਲੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਉਹ ਤੋਂ ਇਹ ਖੁਲਾਸੇ ਹੋਏ ਸੀ ਵੀ ਅਸੀਂ ਫਲਾਣੇ ਫਲਾਣੇ ਬੰਦੇ ਨੂੰ ਮਾਰਨਾ। ਸੋ ਦਿੱਲੀ ਸਪੈਸ਼ਲ ਸੈੱਲ ਨੇ ਪੰਜਾਬ ਸਟੇਟ ਨੂੰ ਇਨਫੋਰਮੇਸ਼ਨ ਦਿੱਤੀ ਉਸ ਗੱਲ ਦੀ, ਬਕਾਇਦਾ ਲਿਖਤੀ ਰੂਪ 'ਚ ਦਿੱਤੀ, ਪ੍ਰੈਸ ਦੇ ਮੀਡੀਆ ਰਾਹੀਂ ਦਿੱਤੀ, ਮਾਧਿਅਮ ਰਾਹੀਂ ਦਿੱਤੀ। ਪਰੰਤੂ ਇੱਕ ਵਿਅਕਤੀ ਨੂੰ ਦੱਸ ਦਿੱਤਾ ਜਾਂਦਾ ਹੈ ਵੀ ਤੁਹਾਨੂੰ ਖਤਰਾ ਹੈ, ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ। ਬਕਾਇਦਾ ਇਹਦੇ ਸਾਡੀ ਜਿਹੜੀ ਸਿਕਿਉਰਿਟੀ ਉਹ ਵਾਪਸ ਲੈ ਲਈ। ਉਹਦੇ ਬਾਵਜੂਦ, ਪਤਾ ਹੋਣ ਦੇ ਬਾਵਜੂਦ ਕਿ ਸਿੱਧੂ ਮੂਸੇਵਾਲੇ ਨੂੰ ਸਭ ਤੋਂ ਵੱਧ ਖਤਰਾ ਹੈ, ਉਹਦੇ ਬਾਵਜੂਦ ਸਿਕਿਉਰਿਟੀ ਵਾਪਸ ਲਈ। ਅਸੀਂ ਤਾਂ ਵਿਰੋਧ ਕੀਤਾ। ਕੱਲੀ ਵਾਪਸ ਨਹੀਂ ਲਈ ਗਈ, ਵਾਪਸ ਵੀ ਸਰਕਾਰਾਂ ਦੀ ਮਰਜ਼ੀ ਹੁੰਦੀ ਹੈ, ਲੈ ਸਕਦੇ ਆਪਾਂ, ਜੇ ਤੁਹਾਨੂੰ ਕਹਿੰਦੇ ਕਿ ਸਿਕਿਉਰਿਟੀ ਦੇਣ। ਵਾਪਸ ਲੈ ਕੇ ਉਹਨੂੰ ਅਨਾਉਂਸ ਵੀ ਕਰਤਾ, ਕਾਤਲਾਂ ਨੂੰ ਦੱਸ ਵੀ ਦਿੱਤਾ ਵੀ ਅਸੀਂ ਸਿਕਿਉਰਿਟੀ ਜਿਹੜਾ ਮੂਸੇ ਵਾਲਾ ਉਹ ਬਿਲਕੁਲ ਨਿਹੱਥਾ ਕਰਤਾ, ਹੁਣ ਤੁਸੀਂ ਉਹਨੂੰ ਆਸਾਨੀ ਨਾਲ ਮਾਰ ਸਕਦੇ ਹੋ। ਦੋ ਨੰਬਰ ਹੋ ਗਏ। ਤੀਜੇ ਨੰਬਰ ਤੇ ਜਿਹਨੇ ਬੰਦੇ ਨੇ ਅਨਾਉਂਸ ਕੀਤੀ, ਬਲਤੇਜ ਪੰਨੂ ਔਰ ਮੈਡਮ ਓਇਸ਼ੀ, ਅਸੀਂ ਉਹਦੇ ਖਿਲਾਫ ਸਰਕਾਰ ਨੂੰ ਪਹਿਲੇ ਦਿਨ ਤੋਂ ਸੀਐਮ ਸਾਹਿਬ ਦੀ ਗੱਲ ਧਿਆਨ ਦੇ ਵਿੱਚ ਲਿਆਂਦੀ, ਪਰੰਤੂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਅਸੀਂ ਸਰਕਾਰ ਦਾ ਵਿਰੋਧ ਤਾਂ ਕੀਤਾ। ਅਗਲੇ ਗੱਲ ਹੋ ਸਿਕਿਉਰਿਟੀ ਲੂਜ਼ ਕਰਨ ਤੱਕ ਸਾਰੀ ਗੱਲ ਨਿਬੜ ਗਈ। ਫਿਰ ਸ਼ੁਭਦੀਪ ਦੇ ਨਾਲ ਹੁਣ 29 ਮਈ ਨੂੰ ਜਦੋਂ ਘਟਨਾ ਵਾਪਰ ਜਾਂਦੀ ਹੈ, ਸਾਨੂੰ ਇਹ ਦਿਲਾਸਾ ਦੇ ਕੇ ਗਏ ਸੀਐਮ ਸਾਹਿਬ ਵੀ ਤੁਹਾਡਾ ਜਿਹੜਾ ਜੁਡੀਸ਼ੀਅਲ ਕਮਿਸ਼ਨ ਬਿਠਾਵਾਂਗੇ ਔਰ ਇਹਦੀ ਮੁਕੰਮਲ ਜਾਂਚ ਕਰਾਵਾਂਗੇ। ਅੱਜ ਤੱਕ ਜੁਡੀਸ਼ੀਅਲ ਕਮਿਸ਼ਨ ਜਿਹੜਾ ਨਹੀਂ ਬਿਠਾਇਆ, ਤਾਂ ਵਿਰੋਧ ਕੀਤਾ ਸਰਕਾਰ। ਉਸ ਤੋਂ ਬਾਅਦ ਮਾਸਟਰਮਾਈਂਡ, ਸਰਕਾਰ ਮੈਨੂੰ ਅੱਜ ਦੱਸ ਦੇ ਵੀ ਆਹ ਬੰਦੇ ਨੇ ਸਾਜ਼ਿਸ਼ ਘੜੀ ਸੀ। ਚਲੋ ਮੈਂ ਮੰਨ ਲੈਣਾ ਕਿ ਤੁਸੀਂ ਬਹੁਤ ਫੜਦੇ, ਬਹੁਤ ਮਾਰਦੇ, ਵੀ ਆਹ ਬੰਦੇ ਦੀ ਸਾਜ਼ਿਸ਼ ਸੀ ਤੇ ਆਹ ਸਿੱਧੂ ਦੀ ਰੰਜਿਸ਼ ਸੀ। ਲੋਕਾਂ ਨੂੰ ਦੱਸ ਦਿਓ, ਮੇਰਾ ਜਸਟਿਸ ਸੀ, ਮੈਂ ਚੁੱਪ ਕਰਕੇ ਆਪਣੇ ਘਰੇ ਬੈਠ ਮੈਂ ਵਿਰੋਧ ਤਾਂ ਕੀਤਾ। ਇੱਕ ਸਾਲ ਪੂਰਾ ਹੋਣ ਤੇ ਆ ਜਾਏਗਾ, 29 ਮਈ ਨੂੰ ਸਾਲ ਹੋ ਜਾਣਾ ਹੈ। ਇੱਕ ਵੀ ਦੋਸ਼ੀ ਇੱਕ ਵੀ ਪੇਸ਼ੀ ਦੇ ਉੱਤੇ ਜੇ ਅੱਜ ਤੱਕ ਸਰਕਾਰ ਨੇ ਪੇਸ਼ ਕੀਤਾ ਹੈ, ਮੈਂ ਸਰਕਾਰ ਦਾ ਵਿਰੋਧ ਹਾਂ।